ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ, ਜਦ ਨਾਰਥ ਵੈਸਟ ਫਰੰਟੀਅਰ ਦੀ ਵਿਰਾਨ ਪਹਾੜੀ ਵਿੱਚ ਸਥਿਤ ਸਾਰਾਗੜ੍ਹੀ ਫੋਰਟ ਨੂੰ ਦਸ ਹਜ਼ਾਰ ਤੋਂ ਵੀ ਜ਼ਿਆਦਾ ਪਠਾਨਾਂ ਦੀ ਸੈਨਾ ਚਾਰੇ ਪਾਸਿਆਂ ਤੋਂ ਘੇਰ ਲੈਂਦੀ ਹੈ ਅਤੇ ਉਹਨਾਂ ਦਾ ਮਕਸਦ ਇੱਕੋ ਹੀ ਹੁੰਦਾ ਹੈ ਕਿ ਇਸ ਕਿਲ੍ਹੇ ਨੂੰ ਆਪਣੇ ਕਬਜ਼ੇ ਵਿੱਚ ਲੈਣਾ। ਪਠਾਨਾਂ ਨੂੰ ਇਹ ਲੱਗਦਾ ਹੈ ਕਿ ਇਸ ਕਿਲ੍ਹੇ ਨੂੰ ਸਰ ਕਰਨਾ ਬਹੁਤ ਸੌਖਾ ਹੈ, ਕਿਉਂਕਿ ਉਹਨਾਂ ਦਸ ਹਜ਼ਾਰ ਲੋਕਾਂ ਦਾ ਸਾਹਮਣਾ ਕਰਨ ਲਈ ਸਿਰਫ ਇੱਕੀ ਸਿੱਖ ਜਵਾਨ ਹੀ ਕਿਲ੍ਹੇ ਵਿੱਚ ਮੌਜੂਦ ਹੁੰਦੇ ਹਨ। ਪਰ ਪਠਾਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਇੱਕੀ ਸਿੱਖ ਜਵਾਨ ਇਤਿਹਾਸ ਦੇ ਪੰਨਿਆਂ ਵਿੱਚ ਆਪਣਾ ਨਾਂ ਸੁਨਹਿਰੀ ਅੱਖਰਾਂ ਨਾਲ ਲਿਖਣ ਜਾ ਰਹੇ ਹਨ। ਜੋ ਲੜਾਈ ਸਿਰਫ ਕੁਝ ਮਿੰਟਾਂ ਦੀ ਜਾਪ ਰਹੀ ਸੀ, ਉਹ ਲੜਾਈ ਉਹਨਾਂ ਇੱਕੀ ਸਿੱਖ ਜਵਾਨਾਂ ਦੇ ਸਾਹਸ ਤੇ ਬਲ ਦੇ ਨਾਲ ਸੱਤ ਘੰਟਿਆਂ ਦੀ ਹੋ ਗਈ ਸੀ। ਕਿਲ੍ਹੇ ਵਿੱਚ ਮੌਜੂਦ ਹਰ ਸਿੱਖ ਜਵਾਨ ਦੀ ਲੜਾਈ ਲਗਭਗ ਪੰਜ ਸੌ ਪਠਾਨਾਂ ਨਾਲ ਸੀ, ਪਰ ਸਿੱਖ ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾਉਂਦੇ ਹੋਏ ਜੰਗ ਦੇ ਮੈਦਾਨ ਵਿੱਚ ਵੈਰੀਆਂ ਨੂੰ ਮੂੰਹ ਤੋੜ ਜਵਾਬ ਦੇਣ ਲਈ ਉੱਤਰ ਆਉਂਦੇ ਹਨ ਅਤੇ ਇਤਿਹਾਸ ਦੇ ਪੰਨਿਆਂ ਵਿੱਚ ਕਦੇ ਨਾ ਭੁੱਲਣਯੋਗ ਇਤਿਹਾਸ ਲਿਖਦੇ ਹਨ। ਤਾਂ ਆਓ ਅੱਜ ਉਸ ਜੰਗ ਬਾਰੇ ਜਾਣਦੇ ਹਾਂ ਜਿਸ ਤੋਂ ਬਾਅਦ ਲੰਡਨ ਗੈਜ਼ਟ ਨੂੰ ਵੀ ਇਹ ਮੰਨਣਾ ਪਿਆ ਕਿ ਜਿਸ ਰੈਜੀਮੈਂਟ ਵਿੱਚ ਸਿੱਖ ਲੜ ਰਹੇ ਹੋਣ, ਉਸ ਰੈਜੀਮੈਂਟ ਨੂੰ ਕੋਈ ਨਹੀਂ ਹਰਾ ਸਕਦਾ। ਦਾ ਬੈਟਲ ਆਫ ਸਾਰਾਗੜ੍ਹੀ। ਉੱਨੀਵੀਂ ਸਦੀ ਦੇ ਮੱਧ ਤੱਕ ਰਸ਼ੀਅਨ ਅਤੇ ਬ੍ਰਿਟਿਸ਼ ਅੰਪਾਇਰ ਵਿੱਚ ਇੱਕ ਕਨਫਲਿਕਟ ਜਾਰੀ ਸੀ, ਜਿਸ ਤੋਂ ਬ੍ਰਿਟੇਨ ਨੂੰ ਡਰ ਸੀ ਕਿ ਕਿਤੇ ਰਸ਼ੀਆ ਉਸ ਦੀ ਸਭ ਤੋਂ ਮਹੱਤਵਪੂਰਨ ਜਗ੍ਹਾ ਇੰਡੀਆ ਨੂੰ ਨਾ ਦਬੋਚ ਲਵੇ। ਇਸ ਲਈ ਬ੍ਰਿਟੇਨ ਅਫਗਾਨਿਸਤਾਨ ਨੂੰ ਇੱਕ ਰੱਖਿਆ ਦੇ ਤੌਰ ਤੇ ਇਸਤੇਮਾਲ ਕਰਨਾ ਚਾਹੁੰਦਾ ਸੀ। ਕਈ ਯੁੱਧ ਹੁੰਦੇ ਹਨ ਅਤੇ ਬ੍ਰਿਟਿਸ਼ ਅੰਪਾਇਰ ਅਫਗਾਨਿਸਤਾਨ ਨੂੰ ਦਬੋਚਣ ਵਿੱਚ ਸਫਲ ਹੋ ਜਾਂਦੀ ਹੈ ਅਤੇ ਇਸ ਜਗ੍ਹਾ ਉੱਤੇ ਔਰਕਾਜ਼ਾਈ ਅਤੇ ਅਫਰੀਦੀ ਟ੍ਰਾਈਬ ਰਹਿੰਦੀਆਂ ਸੀ, ਜਿਸ ਨੂੰ ਇਹ ਗੱਲ ਨਾਮਨਜ਼ੂਰ ਲੱਗਦੀ ਹੈ ਅਤੇ ਇਹ ਸਭ ਦੇਖਦੇ ਇਹ ਟ੍ਰਾਈਬਸ ਬ੍ਰਿਟਿਸ਼ਰ ਉੱਤੇ ਹਮਲਾ ਸ਼ੁਰੂ ਕਰ ਦਿੰਦੇ ਹਨ ਅਤੇ ਇਸ ਤੋਂ ਬਚਣ ਲਈ ਬ੍ਰਿਟਿਸ਼ ਉਸ ਜਗ੍ਹਾ ਉੱਤੇ ਮੌਜੂਦ ਕਈ ਕਿਲ੍ਹਿਆਂ ਨੂੰ ਮਿਲਟਰੀ ਪੋਰਟ ਵਿੱਚ ਬਦਲ ਦਿੰਦੀ ਹੈ। ਚਮਾਨਾ ਤੇ ਸੁਲੇਮਾਨ ਰੇਂਜ ਵਿੱਚ ਦੋ ਇੰਪੋਰਟੈਂਟ ਕਿਲ੍ਹੇ ਮੌਜੂਦ ਸਨ, ਫੋਰਟ ਗੁਲਿਸਤਾਨ ਅਤੇ ਫੋਰਟ ਲੋਕਹਾਰਟ, ਜਿਨ੍ਹਾਂ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਇਆ ਸੀ। ਅੰਗਰੇਜ਼ਾਂ ਨੂੰ ਇੱਥੇ ਇਹ ਦਿੱਕਤ ਆਉਂਦੀ ਹੈ ਕਿ ਇਹਨਾਂ ਦੋ ਕਿਲ੍ਹਿਆਂ ਦੇ ਵਿੱਚ ਕਾਫੀ ਦੂਰੀ ਸੀ ਅਤੇ ਰਾਸਤੇ ਦਾ ਜੰਗਲ ਅਤੇ ਪਹਾੜੀਆਂ ਵੀ ਕਮਿਊਨੀਕੇਸ਼ਨ ਨੂੰ ਔਖਾ ਕਰਦੀਆਂ ਸਨ, ਤਾਂ ਇਸ ਲਈ ਸੰਨ ਅਠਾਰਾਂ ਸੌ ਚੁਰਾਨਵੇਂ ਵਿੱਚ ਇਹਨਾਂ ਦੋਹਾਂ ਕਿਲ੍ਹਿਆਂ ਦੇ ਵਿੱਚ ਗੱਲਬਾਤ ਕਰਵਾਉਣ ਲਈ ਰਾਹ ਵਿੱਚ ਪੈਂਦਾ ਸਾਰਾਗੜ੍ਹੀ ਫੋਰਟ ਨੂੰ ਹੀਲੀਓਗ੍ਰਾਫਿਕ ਪੋਸਟ ਬਣਾ ਦਿੱਤਾ ਜਾਂਦਾ ਹੈ। ਇਹ ਕੰਮ ਤਿੰਨ ਸਾਲ ਤੱਕ ਵਧੀਆ ਚੱਲਦਾ ਹੈ, ਪਰ ਇਹਨਾਂ ਤਿੰਨ ਸਾਲਾਂ ਤੱਕ ਔਰਕਾਜ਼ਾਈ ਅਤੇ ਅਫਰੀਦੀ ਟ੍ਰਾਈਬ ਦੇ ਵਿੱਚ ਅੰਗਰੇਜ਼ਾਂ ਦੇ ਖਿਲਾਫ ਗੁੱਸਾ ਬਹੁਤ ਜ਼ਿਆਦਾ ਵੱਧ ਗਿਆ ਸੀ ਅਤੇ ਇਸ ਗੱਲ ਦਾ ਫਾਇਦਾ ਚੱਕਦੇ ਹੋਏ ਲੀਡਰ ਮੁੱਲਾ ਆਫ ਹੱਦਾ ਨੇ ਇਹਨਾਂ ਦੋਹਾਂ ਟ੍ਰਾਈਬਸ ਨੂੰ ਇਕਜੁੱਟ ਕਰਦੇ ਹੋਏ ਇੱਕ ਦਸ ਹਜ਼ਾਰ ਤੋਂ ਵੀ ਜ਼ਿਆਦਾ ਸੈਨਿਕਾਂ ਦੀ ਸੈਨਾ ਤਿਆਰ ਕਰ ਲਈ ਸੀ ਅਤੇ ਅੰਗਰੇਜ਼ਾਂ ਦੇ ਖਿਲਾਫ ਇੱਕ ਵੱਡਾ ਵਿਦਰੋਹ ਵੀ ਸ਼ੁਰੂ ਕਰ ਦਿੱਤਾ ਅਤੇ ਅੰਗਰੇਜ਼ਾਂ ਨੇ ਇਸ ਵਿਦਰੋਹ ਨੂੰ ਦੱਬਣ ਲਈ ਲੈਫਟੀਨੈਂਟ ਕਰਨਲ ਜੌਨ ਹੌਂਗਟਨ ਦੀ ਨਿਗਾਹ ਹੇਠ ਛੱਤੀਵੀਂ ਸਿੱਖ ਰੈਜੀਮੈਂਟ ਦੀਆਂ ਪੰਜ ਟੋਲੀਆਂ ਨੂੰ ਨਾਰਥ ਵੈਸਟ ਫਰੰਟੀਅਰ ਦੀਆਂ ਕੁਝ ਖਾਸ ਥਾਵਾਂ ਉੱਪਰ ਨਿਯੁਕਤ ਕਰ ਦਿੱਤਾ ਜਾਂਦਾ ਹੈ। ਦੋਹਾਂ ਧਿਰਾਂ ਦੇ ਵਿੱਚ ਕੁਝ ਯੁੱਧ ਵੀ ਹੁੰਦੇ ਹਨ, ਪਰ ਹਰ ਵਾਰ ਸਿੱਖਾਂ ਦੀ ਅਤੇ ਅੰਗਰੇਜ਼ਾਂ ਦੀ ਜਿੱਤ ਹੁੰਦੀ ਹੈ ਅਤੇ ਪਠਾਨ ਹਾਰਦੇ ਹਨ। ਇੰਨਾ ਸਭ ਕੁਝ ਦੇਖਦੇ ਹੋਏ ਪਠਾਨ ਇੱਕ ਸਟ੍ਰੈਟੇਜਿਕ ਪਲਾਨ ਬਣਾਉਂਦੇ ਹਨ ਕਿ ਸਾਰਾਗੜ੍ਹੀ ਪੋਸਟ ਨੂੰ ਆਈਸੋਲੇਟ ਕਰਾਂਗੇ ਅਤੇ ਉੱਥੇ ਕਬਜ਼ਾ ਵੀ ਕਰਾਂਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਜਦ ਵੀ ਉਹ ਕਿਤੇ ਹਮਲਾ ਕਰਦੇ ਹਨ ਤਾਂ ਸਾਰਾਗੜ੍ਹੀ ਦੂਜੀ ਪੋਸਟ ਨੂੰ ਮੈਸੇਜ ਭੇਜ ਦਿੰਦੀ ਹੈ ਅਤੇ ਰੀਇਨਫੋਰਸਮੈਂਟ ਆ ਜਾਂਦੀ ਹੈ। ਆਖਰ ਬਾਰਾਂ ਸਤੰਬਰ ਦਾ ਦਿਨ ਆ ਜਾਂਦਾ ਹੈ, ਜਿਸ ਦਿਨ ਪੂਰੀ ਤਿਆਰੀ ਕਰਕੇ ਦਸ ਹਜ਼ਾਰ ਤੋਂ ਵੀ ਜ਼ਿਆਦਾ ਪਠਾਨ ਸਰਾਗੜ੍ਹੀ ਕਿਲੇ ਨੂੰ ਘੇਰ ਲੈਂਦੇ ਹਨ। ਹੁਣ ਸਰਾਗੜ੍ਹੀ ਕਿਲੇ ਦੀ ਸੁਰੱਖਿਆ ਦਾ ਜ਼ਿੰਮਾ ਉੱਥੇ ਮੌਜੂਦ ਸਿਰਫ ਇੱਕੀ ਸਿੱਖ ਜਵਾਨਾਂ ਦੇ ਹੱਥ ਵਿੱਚ ਹੁੰਦਾ ਹੈ, ਜਿਨ੍ਹਾਂ ਕੋਲ single shot Martini Henry ਤਿੰਨ ਸੌ ਤਿੰਨ ਰਾਈਫਲ ਸੀ, ਜੋ ਹਰ ਮਿੰਟ ਵਿੱਚ ਦਸ ਰਾਉਂਡ ਫਾਇਰ ਕਰ ਸਕਦੀ ਸੀ ਅਤੇ ਹਰ ਸਿੱਖ ਜਵਾਨ ਕੋਲ ਚਾਰ ਸੌ ਗੋਲੀ ਵੀ ਸੀ ਅਤੇ ਇਹਨਾਂ ਇੱਕੀ ਸਿੱਖ ਜਵਾਨਾਂ ਦੀ ਕਮਾਨ ਹੌਲਦਾਰ ਈਸ਼ਰ ਸਿੰਘ ਕਰ ਰਹੇ ਸੀ। ਬਾਰਾਂ ਸਤੰਬਰ ਦੀ ਸਵੇਰ ਜਦ ਈਸ਼ਰ ਸਿੰਘ ਦੂਰਬੀਨ ਨਾਲ ਚਾਰ ਚੁਫੇਰੇ ਵੇਖਦਾ ਹੈ ਤਾਂ ਉਹ ਚੌਂਕ ਜਾਂਦਾ ਹੈ। ਬੰਦੂਕਾਂ ਅਤੇ ਝੰਡਿਆਂ ਨਾਲ ਲੱਦੇ ਦਸ ਹਜ਼ਾਰ ਤੋਂ ਵੀ ਜ਼ਿਆਦਾ ਪਠਾਨਾਂ ਨੇ ਫੋਰਟ ਨੂੰ ਘੇਰ ਰੱਖਿਆ ਸੀ। ਜਲਦ ਤੋਂ ਜਲਦ ਹੀਲੀਓਗ੍ਰਾਫ ਦੇ ਜ਼ਰੀਏ ਇਹ ਖਬਰ ਲੌਕਹਾਰਟ ਕਿਲੇ ਤੇ ਮੌਜੂਦ ਲੈਫਟੀਨੈਂਟ ਕਰਨਲ ਜੌਨ ਹੌਂਗਟਨ ਨੂੰ ਭੇਜੀ ਜਾਂਦੀ ਹੈ। ਜੌਨ ਹੌਂਗਟਨ ਵੀ ਬਿਨਾਂ ਸਮਾਂ ਗਵਾਏ ਜਲਦ ਤੋਂ ਜਲਦ ਸੈਨਿਕਾਂ ਦੀ ਇੱਕ ਟੋਲੀ ਨੂੰ ਸਰਾਗੜ੍ਹੀ ਲਈ ਰਵਾਨਾ ਕਰ ਦਿੰਦਾ ਹੈ, ਪਰ ਉਹ ਫੇਲ ਹੋ ਜਾਂਦਾ ਹੈ ਕਿਉਂਕਿ ਪਠਾਨਾਂ ਨੇ ਪਹਿਲਾਂ ਹੀ ਦੋਵਾਂ ਕਿਲਿਆਂ ਦੇ ਵਿਚਲੀ ਸਪਲਾਈ ਲਾਈਨ ਕੱਟ ਦਿੱਤੀ ਸੀ। ਇਸ ਤੋਂ ਬਾਅਦ ਈਸ਼ਰ ਸਿੰਘ ਕੋਲ ਦੋ ਰਸਤੇ ਹੁੰਦੇ ਹਨ, ਜਾਂ ਤਾਂ ਕਿਲਾ ਛੱਡ ਕੇ ਭੱਜ ਜਾ ਜਾਂ ਉੱਥੇ ਆਪਦੀ ਡਿਊਟੀ ਦਾ ਪਾਲਣ ਕਰਦੇ ਹੋਏ ਡਟ ਕੇ ਸਾਹਮਣਾ ਕਰਨਾ। ਈਸ਼ਰ ਸਿੰਘ ਆਪਦੇ ਜਵਾਨਾਂ ਨੂੰ ਇਕੱਠਾ ਕਰਦਾ ਹੈ ਅਤੇ ਪੁੱਛਦਾ ਹੈ ਕਿ ਆਪਾਂ ਜੰਗ ਲੜੀਏ ਜਾਂ ਭੱਜ ਜਾਈਏ, ਤਾਂ ਜਵਾਬ ਮਿਲਦਾ ਹੈ ਕਿ ਅਸੀਂ ਇੱਥੇ ਡਟ ਕੇ ਸਾਹਮਣਾ ਕਰਾਂਗੇ। ਤਾਂ ਈਸ਼ਰ ਸਿੰਘ ਇੱਕੀ ਸਿੱਖਾਂ ਨੂੰ ਦੋ ਗਰੁੱਪਾਂ ਵਿੱਚ ਵੰਡ ਦਿੰਦਾ ਹੈ, ਇੱਕ ਟੋਲੀ ਬੈਠ ਕੇ ਫਾਇਰਿੰਗ ਰੇਂਜ ਤੇ ਫਾਇਰਿੰਗ ਕਰੇ ਅਤੇ ਦੂਜੀ ਸਿਚੁਏਸ਼ਨ ਦਾ ਜਾਇਜ਼ਾ ਲਵੇ। ਸਾਰੇ ਆਪੋ ਆਪਣੀ ਪੋਜੀਸ਼ਨ ਤੇ ਨਿਯੁਕਤ ਹੋ ਜਾਂਦੇ ਹਨ। ਤਾਂ ਇੱਕ ਪਠਾਨੀ ਪਸ਼ਤੋ ਵਿੱਚ ਕਹਿੰਦਾ ਹੈ, ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਤੁਸੀਂ ਕਿਲਾ ਛੱਡ ਦਿਓ। ਤਾਂ ਈਸ਼ਰ ਸਿੰਘ ਕਹਿੰਦੇ ਹਨ ਕਿ ਇਹ ਅੰਗਰੇਜ਼ਾਂ ਦੀ ਨਹੀਂ ਬਲਕਿ ਮਹਾਰਾਜਾ ਰਣਜੀਤ ਸਿੰਘ ਦੀ ਜਗ੍ਹਾ ਹੈ ਅਤੇ ਇਸ ਦੀ ਰੱਖਿਆ ਕਰਨਾ ਸਾਡਾ ਫਰਜ਼ ਹੈ। ਤਾਂ ਇਸ ਗੱਲ ਤੋਂ ਗੁੱਸੇ 'ਚ ਆਏ ਪਠਾਨ ਗੋਲੀਆਂ ਦਾ ਮੀਂਹ ਵਰਾ ਦਿੰਦੇ ਹਨ, ਪਰ ਇੱਕੀ ਸਿੱਖ ਜਵਾਨਾਂ ਵੱਲੋਂ ਕੋਈ ਵੀ ਫਾਇਰ ਨਹੀਂ ਕੀਤਾ ਜਾਂਦਾ ਕਿਉਂਕਿ ਸਿੱਖਾਂ ਕੋਲ ਸਿਰਫ ਅੱਠ ਹਜ਼ਾਰ ਗੋਲੀ ਸੀ, ਤਾਂ ਉਹ ਹਰ ਗੋਲੀ ਸਿਰਫ ਜਾਨ ਲੈਣ ਲਈ ਲਾਉਣਾ ਚਾਹੁੰਦੇ ਸਨ। ਤਾਂ ਜਦ ਹੀ ਪਠਾਨ ਕਿਲੇ ਵੱਲ ਵਧਦੇ ਹਨ ਅਤੇ ਸਿੱਖ ਜਵਾਨਾਂ ਦੀ ਫਾਇਰਿੰਗ ਰੇਂਜ ਵਿੱਚ ਆਉਂਦੇ ਹਨ, ਤਾਂ ਸਿੱਖਾਂ ਦੀ ਹਰ ਗੋਲੀ ਪਠਾਨਾਂ ਦਾ ਸੀਨਾ ਚੀਰ ਦਿੰਦੀ ਹੈ। ਸਿਰਫ ਇੱਕ ਘੰਟੇ ਦੇ ਅੰਦਰ ਅੰਦਰ ਪਠਾਨਾਂ ਦੀ ਪਹਿਲੀ ਟੋਲੀ ਖਤਮ ਹੋ ਜਾਂਦੀ ਹੈ। ਇਸ ਤੋਂ ਬਾਅਦ ਪਠਾਨ ਵੀ ਸਟ੍ਰੈਟਜੀ ਬਣਾਉਂਦੇ ਹਨ ਅਤੇ ਇੱਕ ਟੋਲੀ ਨੂੰ ਮੇਨ ਗੇਟ ਵੱਲ ਭੇਜ ਦਿੰਦੇ ਹਨ ਅਤੇ ਦੂਸਰੀ ਨੂੰ ਕਿਲੇ ਦੀ ਕੰਧ ਤੋੜ ਕੇ ਅੰਦਰ ਵੜਨ ਲਈ ਨਿਰਦੇਸ਼ ਦਿੰਦੇ ਹਨ। ਪਰ ਸਿੱਖ ਜਵਾਨਾਂ ਦੀ ਸਟੀਕ ਫਾਇਰਿੰਗ ਦਾ ਪਠਾਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ। ਪਠਾਨ ਹਵਾ ਦਾ ਫਾਇਦਾ ਲੈਂਦੇ ਹਨ ਅਤੇ ਉੱਥੇ ਮੌਜੂਦ ਸੁੱਕੀ ਘਾਹ ਨੂੰ ਅੱਗ ਲਾ ਦਿੰਦੇ ਹਨ, ਧੂੰਆਂ ਰੋਲ ਹੋ ਜਾਂਦਾ ਹੈ ਅਤੇ ਇਸ ਨਾਲ ਪਠਾਨ ਕਿਲੇ ਦੀਆਂ ਕੰਧਾਂ ਅਤੇ ਮੇਨ ਗੇਟ ਤੱਕ ਬਹੁਤ ਹੀ ਈਜ਼ੀਲੀ ਪਹੁੰਚ ਜਾਂਦੇ ਹਨ ਅਤੇ ਹੁਣ ਸਿੱਖ ਜਵਾਨ ਵੀ ਪਠਾਨਾਂ ਦੀ ਫਾਇਰਿੰਗ ਰੇਂਜ ਵਿੱਚ ਆ ਜਾਂਦੇ ਹਨ, ਜਿਸ ਦਾ ਨਤੀਜਾ ਸਿੱਖ ਖੇਮੇ ਵਿੱਚ ਵੀ ਮੌਤਾਂ ਵਧਣ ਲੱਗ ਜਾਂਦੀਆਂ ਹਨ। ਹੁਣ ਤੱਕ ਤਿੰਨ ਸਿੱਖ ਜਵਾਨ ਸ਼ਹੀਦ ਹੋ ਚੁੱਕੇ ਸਨ। ਸਿੱਖ ਜਵਾਨਾਂ ਕੋਲ ਗੋਲੀਆਂ ਦੀ ਮਾਤਰਾ ਵੀ ਘਟ ਰਹੀ ਸੀ, ਤਾਂ ਸਿੱਖ ਹੁਣ ਹਰ ਗੋਲੀ ਦੁਸ਼ਮਣ ਦੀ ਛਾਤੀ ਚੀਰਨ ਲਈ ਹੀ ਇਸਤੇਮਾਲ ਕਰ ਰਹੇ ਸਨ। ਲੋਕਹਾਰਟ ਕਿਲੇ ਵੱਲੋਂ ਵੀ ਪਠਾਨਾਂ ਦਾ ਧਿਆਨ ਭਟਕਾਉਣ ਲਈ ਕਿਲੇ ਵੱਲ ਫਾਇਰਿੰਗ ਕੀਤੀ ਗਈ, ਪਰ ਇਸ ਨੇ ਕੁਝ ਅਸਰ ਨਹੀਂ ਪਾਇਆ। ਇਸ ਵਿੱਚ ਪਠਾਨ ਦੀ ਇੱਕ ਟੋਲੀ ਕਿਲੇ ਦੇ ਮੇਨ ਕੰਧ ਨੂੰ ਤੋੜਨ ਵਿੱਚ ਲੱਗ ਜਾਂਦੀ ਹੈ। ਜਦ ਇਸ ਗੱਲ ਦੀ ਖਬਰ ਈਸ਼ਰ ਸਿੰਘ ਤੱਕ ਪਹੁੰਚਦੀ ਹੈ ਤਾਂ ਈਸ਼ਰ ਸਿੰਘ ਚਾਰ ਜਵਾਨਾਂ ਨੂੰ ਉਸ ਹੌਲ ਕੋਲ ਪਹੁੰਚ ਕੇ ਪਠਾਨਾਂ ਨੂੰ ਰੋਕਣ ਲਈ ਕਹਿੰਦਾ ਹੈ, ਪਰ ਪਠਾਨ ਹੁਣ ਉਸ ਥਾਂ ਉੱਪਰ ਆ ਗਏ ਸੀ ਜਦੋਂ ਉਹਨਾਂ ਨੂੰ ਰੋਕਣਾ ਬਹੁਤ ਮੁਸ਼ਕਲ ਸੀ। ਸਿੱਖ ਜਵਾਨਾਂ ਦੀਆਂ ਗੋਲੀਆਂ ਤੋਂ ਬਚਣ ਲਈ ਪਠਾਨ ਚਾਰਪਾਈ ਨਾਲ ਆਪਣਾ ਸਿਰ ਢੱਕ ਕੇ ਕਿਲੇ ਕੋਲ ਪਹੁੰਚ ਗਏ।
ਦੂਜੇ ਪਾਸੇ ਜੋ ਚਾਰ ਜਵਾਨ ਪਠਾਨਾਂ ਨੂੰ ਕੰਧ ਤੋੜਨ ਤੋਂ ਰੋਕ ਰਹੇ ਸਨ, ਉਹਨਾਂ ਵਿੱਚੋਂ ਤਿੰਨ ਸ਼ਹੀਦ ਹੋ ਗਏ ਸਨ ਅਤੇ ਸਿਰਫ ਇੱਕ ਜਵਾਨ ਨੂੰ ਲੜਦੇ ਵੇਖ ਈਸ਼ਰ ਸਿੰਘ ਅਤੇ ਬਾਕੀ ਦੇ ਕੁਝ ਜਵਾਨ ਵੀ ਮੇਨ ਬਲਾਕ ਵਿੱਚ ਪਹੁੰਚ ਜਾਂਦੇ ਹਨ। ਪਰ ਇਸ ਮੌਕੇ ਤੱਕ ਸਿੱਖ ਜਵਾਨਾਂ ਕੋਲ ਗੋਲੀਆਂ ਬਿਲਕੁਲ ਖਤਮ ਹੋ ਚੁੱਕੀਆਂ ਸਨ ਅਤੇ ਯੁੱਧ ਨੂੰ ਚੱਲਦਿਆਂ ਵੀ ਤਿੰਨ ਘੰਟਿਆਂ ਤੋਂ ਜ਼ਿਆਦਾ ਦਾ ਟਾਈਮ ਹੋ ਗਿਆ ਸੀ। ਹੁਣ ਤੱਕ ਪਠਾਨ ਵੀ ਕੰਧ ਨੂੰ ਇੰਨਾ ਤੋੜ ਚੁੱਕੇ ਸਨ ਕਿ ਉਹ ਆਰਾਮ ਨਾਲ ਕਿਲੇ ਅੰਦਰ ਦਾਖਲ ਹੋ ਸਕਦੇ ਸਨ। ਇਹ ਸਭ ਵੇਖ ਈਸ਼ਰ ਸਿੰਘ ਜਵਾਨਾਂ ਨੂੰ ਹੁਕਮ ਦਿੰਦਾ ਹੈ ਕਿ ਸਭ ਆਪੋ ਆਪਣੇ ਹਥਿਆਰਾਂ ਅੱਗੇ ਬੈਨਟ ਲਾ ਲਓ ਤਾਂ ਜੋ ਬਚੇ ਪਠਾਨਾਂ ਦੀ ਛਾਤੀ ਵੀ ਚੀਰੀ ਜਾ ਸਕੇ, ਅਤੇ ਇੰਜ ਹੀ ਹੁੰਦਾ ਹੈ। ਜਦ ਵੀ ਕੋਈ ਪਠਾਨ ਕਿਲੇ ਅੰਦਰ ਪ੍ਰਵੇਸ਼ ਕਰਦਾ ਹੈ ਤਾਂ ਉਸ ਦਾ ਬੇਨਟ ਖੁਬੋ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਪਰ ਦੂਜੇ ਹੱਥ ਪਠਾਨ ਕਿਲੇ ਦੇ ਮੇਨ ਗੇਟ ਨੂੰ ਵੀ ਅੱਗ ਲਾ ਦਿੰਦੇ ਹਨ। ਮੇਨ ਗੇਟ ਲੱਕੜ ਦਾ ਸੀ, ਜਿਸ ਕਰਕੇ ਉਹ ਕੁਝ ਮਿੰਟਾਂ ਵਿੱਚ ਹੀ ਮਿੱਟੀ ਵਿੱਚ ਮਿਲ ਜਾਂਦਾ ਹੈ ਅਤੇ ਇਸ ਤੋਂ ਬਾਅਦ ਕਾਫੀ ਮਾਤਰਾ ਵਿੱਚ ਪਠਾਨ ਕਿਲੇ ਦੇ ਅੰਦਰ ਪ੍ਰਵੇਸ਼ ਕਰ ਲੈਂਦੇ ਹਨ। ਲੜਾਈ ਕਾਫੀ ਨੇੜਿਓਂ ਹੋਣ ਲੱਗ ਗਈ ਸੀ ਅਤੇ ਹੁਣ ਤੱਕ ਹਵਲਦਾਰ ਈਸ਼ਰ ਸਿੰਘ ਵੀ ਕਾਫੀ ਘਾਇਲ ਹੋ ਚੁੱਕਾ ਸੀ, ਪਰ ਉਹਨਾਂ ਨੇ ਹਜੇ ਵੀ ਹਿੰਮਤ ਨਹੀਂ ਹਾਰੀ। ਉਹਨਾਂ ਨੇ ਆਪਣੇ ਸਾਥੀਆਂ ਨੂੰ ਆਦੇਸ਼ ਦਿੱਤਾ ਕਿ ਮੈਨੂੰ ਉਸ ਟੁੱਟੀ ਹੋਈ ਕੰਧ ਕੋਲ ਲੈ ਚੱਲੋ ਤਾਂ ਜੋ ਮੈਂ ਉੱਥੇ ਪਠਾਨਾਂ ਨੂੰ ਅੰਦਰ ਆਉਣ ਤੋਂ ਰੋਕ ਸਕਾਂ। ਦੋ ਜਵਾਨ ਈਸ਼ਰ ਸਿੰਘ ਨਾਲ ਟੁੱਟੀ ਹੋਈ ਕੰਧ ਕੋਲ ਪਹੁੰਚ ਜਾਂਦੇ ਹਨ ਅਤੇ ਕਈ ਪਠਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਹਨ ਅਤੇ ਲੜਦੇ ਲੜਦੇ ਉਹਨਾਂ ਤਿੰਨ ਜਵਾਨਾਂ ਸਮੇਤ ਈਸ਼ਰ ਸਿੰਘ ਵੀ ਸ਼ਹੀਦ ਹੋ ਜਾਂਦੇ ਹਨ। ਹੁਣ ਕਿਲੇ ਵਿੱਚ ਸਿਰਫ ਪੰਜ ਸਿੱਖ ਜਵਾਨ ਹੀ ਰਹਿ ਜਾਂਦੇ ਹਨ ਅਤੇ ਇੱਕ ਸਿਗਨਲ ਮੈਨ ਗੁਰਮੁਖ ਸਿੰਘ ਹੁੰਦਾ ਹੈ, ਜੋ ਲੜਾਈ ਦੀ ਖਬਰ ਦੂਜੇ ਕਿਲੇ ਨੂੰ ਭੇਜ ਰਿਹਾ ਸੀ। ਅਤੇ ਫਿਰ ਬਚੇ ਹੋਏ ਚਾਰ ਸਿੱਖ ਜਵਾਨ ਪਿੱਠ ਨਾਲ ਪਿੱਠ ਜੋੜ ਕੇ ਯੁੱਧ ਵਿੱਚ ਉਤਰ ਆਉਂਦੇ ਹਨ ਅਤੇ ਕਈ ਪਠਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਹਨ ਅਤੇ ਇੱਥੇ ਲੜਦੇ ਲੜਦੇ ਤਿੰਨ ਜਵਾਨ ਹੋਰ ਸ਼ਹੀਦ ਹੋ ਜਾਂਦੇ ਹਨ। ਹੁਣ ਮੇਨ ਬਲਾਕ ਵਿੱਚ ਸਿਰਫ ਦੋ ਜਵਾਨ ਹੀ ਜ਼ਿੰਦਾ ਹੁੰਦੇ ਹਨ ਅਤੇ ਉਹ ਵੀ ਕਈ ਪਠਾਨਾਂ ਨੂੰ ਮਾਰਨ ਤੋਂ ਬਾਅਦ ਸ਼ਹੀਦੀ ਪ੍ਰਾਪਤ ਕਰ ਜਾਂਦੇ ਹਨ। ਹੁਣ ਅੰਤ ਕਰੀਬ ਦੇਖ ਸਿਗਨਲ ਮੈਨ ਵੀ ਬੰਦੂਕ ਚੱਕ ਲੈਂਦਾ ਹੈ ਅਤੇ ਦੇਖਦੇ ਹੀ ਦੇਖਦੇ ਵੀਹ ਤੋਂ ਜ਼ਿਆਦਾ ਪਠਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਪਠਾਨਾਂ ਦੇ ਵਿੱਚ ਗੁਰਮੁਖ ਸਿੰਘ ਦਾ ਅਲੱਗ ਹੀ ਖੌਫ ਸੀ, ਪਰ ਇਕੱਲਾ ਆਦਮੀ ਹਜ਼ਾਰਾਂ ਨਾਲ ਕਿੰਨਾ ਕੁ ਟਾਈਮ ਲੜਦਾ। ਅਤੇ ਇੰਜ ਹੀ ਗੁਰਮੁਖ ਸਿੰਘ ਦੀ ਮੌਤ ਦੇ ਨਾਲ ਹੀ ਸਰਾਗੜ੍ਹੀ ਦਾ ਕਿਲਾ ਪਠਾਨਾਂ ਦੇ ਕਬਜ਼ੇ ਵਿੱਚ ਆ ਜਾਂਦਾ ਹੈ। ਜੋ ਲੜਾਈ ਕੁਝ ਮਿੰਟਾਂ ਦੀ ਜਾਪਦੀ ਸੀ, ਉਹ ਲੜਾਈ ਸੱਤ ਘੰਟਿਆਂ ਦੀ ਹੋ ਗਈ ਸੀ ਅਤੇ ਇਹਨਾਂ ਇੱਕੀ ਸਿੱਖ ਜਵਾਨਾਂ ਨੇ ਛੇ ਸੌ ਦੇ ਕਰੀਬ ਪਠਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਅਤੇ ਇਸ ਤਰ੍ਹਾਂ ਇਹ ਇੱਕੀ ਸਿੱਖ ਜਵਾਨ ਕਦੇ ਨਾ ਭੁੱਲਣਯੋਗ ਇਤਿਹਾਸ ਲਿਖਦੇ ਹਨ, ਜੋ ਅੱਜ ਵੀ ਦੁਨੀਆ ਦੇ ਚੱਪੇ-ਚੱਪੇ ਵਿੱਚ ਪੜ੍ਹਿਆ ਜਾਂਦਾ ਹੈ।